ਤੁਸੀਂ ਸਰਦਾਰ ਸਾਹਿਬ ਜਾ ਰਹੇ ਹੋ।
ਇੱਧਰ ਦੇਖੋ ਜੀ, ਪੂਰਾ ਸਹਿਮਿਆ ਹੋਇਆ।
ਸੈਮ ਓਏ ਸੈਮ।
20 ਰੁਪਏ ਲਾਏ ਸੀ, 10 ਰੁਪਏ ਵਾਪਸ ਆਇਆ ਤੁਹਾਡੇ।
7 ਸਾਲ ਬਾਅਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੈਮ ਵਲੌਗਰ। ਅਸੀਂ ਆਏ ਹਾਂ ਇੱਕ ਨਿਊ ਵੀਡੀਓ ਦੇ ਵਿੱਚ UR new channel myself Sam vlogger. ਅਸੀਂ ਵਲੌਗ ਬਣਾਉਂਦੇ ਆ ਛੋਟੇ ਛੋਟੇ ਵਲੌਗ। ਤੇ ਆਹ ਮੇਰਾ ਭਰਾ ਨਾਲ ਆਇਆ ਮਨੀਸ਼ ਮਾਲਪੁਰ ਤੋਂ। ਇਹ ਸਾਡੇ ਨਾਲ ਦੱਸੋ ਆਪਣੇ ਬਾਰੇ ਕੁਝ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਮਨੀਸ਼ ਮਾਲਪੁਰ ਦਾ, ਮੇਰਾ ਭਰਾ ਸੈਮ ਬਲੌਗਰ। ਪੇਜ ਇਹਨਾਂ ਦਾ ਹੀ ਆ, ਸਾਰੇ ਜਾਣੇ ਲਾਈਕ ਫੋਲੋ ਜ਼ਰੂਰ ਕਰਿਓ ਪੇਜ ਨੂੰ।
ਤੇ ਜੀ ਤੁਹਾਨੂੰ ਪੂਰਾ ਮੇਲਾ ਦਿਖਾਵਾਂਗੇ। ਅਸੀਂ ਆਏ ਆ, ਤੁਹਾਨੂੰ ਦੱਸ ਦਈਏ, ਪਿੰਡ Banga ਆਂ ਦੇ ਵਿੱਚ ਦਰਬਾਰ ਤੇ ਆਏ ਹਾਂ। ਉਹਨਾਂ ਦੀ 84ਵੀਂ ਬਰਸੀ ਆ, ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਇਹ ਮੇਲਾ 31 ਤੇ 1 2 3 ਨੂੰ ਚੱਲਦਾ, 31 1 2, ਸੌਰੀ, 31 1 2 ਨੂੰ ਚੱਲਦਾ ਆ। ਤੇ ਅੱਜ 1 ਤਰੀਕ ਹੋ ਗਈ ਆ ਤੇ ਸੰਡੇ ਆ, ਤੇ ਐਤਵਾਰ ਨੂੰ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਆ। ਤੇ ਇਸ ਵਾਰ ਮੇਲੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਭੀੜ ਆ। ਤੇ ਅਸੀਂ ਦੇਖਿਆ ਤੇ ਪਿੱਛੇ ਪਾਰਕਿੰਗ ਆ, ਦਿਖਾ ਦਿਓ। ਤੇ ਅਸੀਂ ਹੁਣ ਕੁਝ ਐਕਟੀਵਿਟੀ ਕਰਨ ਲੱਗੇ। ਪਿੱਛੇ ਤੁਸੀਂ ਦੇਖ ਸਕਦੇ ਹੋ ਚੰਡੋਲ ਆ, ਲਾਈਟਾਂ ਜਗ ਪਈਆਂ ਆ। ਮੈਂ ਕਿਹਾ ਜੀ ਵਾਹਵਾ ਨਜ਼ਾਰੇ ਵੱਜਣ ਲੱਗੇ ਆ। ਤੇ ਅਸੀਂ ਕੁਝ ਐਕਟੀਵਿਟੀਜ਼ ਕਰਾਂਗੇ, ਵਲੋਗ ਨਾਲ ਬਣੇ ਰਹੋ, ਫਨ ਸ਼ਨ ਕਰਾਂਗੇ ਤੇ ਤੁਹਾਨੂੰ ਵੀ ਨਾਲ ਫਨ ਕਰਾਵਾਂਗੇ। ਤਾਂ ਜੁੜੋ ਨਾਲ ਵਲੋਗ ਦੇ ਤੇ ਤੁਹਾਨੂੰ ਦਿਖਾਉਂਦੇ ਆ ਨਵੀਆਂ ਨਵੀਆਂ ਐਕਸਪੈਰੀਮੈਂਟ।
ਆ ਥੋੜਾ ਫਨ ਕਰ ਲਈਏ।
ਭਾਈ ਦੱਸੋਗੇ ਮਾੜਾ ਜਿਹਾ ਕੀ ਹਿਸਾਬ ਕਿਤਾਬ ਇਹਦਾ?
ਬੋਲ ਪਾਉਂਗੇ ਨਾ, ਟੋਟਲ ਕਰਨੇ ਆ, ਟੋਟਲ ਕਰਕੇ ਨੰਬਰ ਆਣੇ ਚਾਹੀਦੇ ਨੇ।
ਅੱਛਾ, ਨੰਬਰ ਵਾ 6 7 8 9 10 11। ਅੱਛਾ, ਇਹਨਾਂ ਵਿੱਚ ਨਾਮ ਮਿਲਣਾ।
ਇਹ ਨੰਬਰ ਲੱਗੇ ਹੋਏ ਨੇ, 7 ਨੰਬਰ, 9 ਨੰਬਰ, 8 ਨੰਬਰ, 5 ਨੰਬਰ, ਇਹ ਨੰਬਰ यहाँ पे है।
ਅੱਛਾ, ਫਿਰ ਟੋਟਲ ਕਰਨੇ ਆ, ਦੇਖਦੇ ਆ ਹੁਣ ਕਿੱਦਾਂ ਹੁੰਦੀ ਆ। ਆਪਾਂ ਨਵੇਂ ਜੁੜ ਕੇ ਕੁਛ ਨਾਮ ਲੈਣ ਦੀ ਕੋਸ਼ਿਸ਼ ਕਰਾਂਗੇ। ਚੱਕ ਦੇ ਕੰਮ ਚੱਲ ਪਾ ਦੇ।
3 3 6 6 5 11, 11 6 17, 17 2 19, 3 22। ਬਾਈ ਕਹਿੰਦੇ
ਬਿਸਕੁਟ ਮਿਲਿਆ ਵੇ, ਬਿਸਕੁਟ। 20 ਰੁਪਏ ਲਾਏ ਸੀ, 10 ਰੁਪਏ ਵਾਪਸ ਆਇਆ। ਤੁਹਾਡੇ ਭਰਾ ਨੇ 10 ਰੁਪਏ ਇਨਾਮ ਜਿੱਤਿਆ। ਇਹਨਾਂ 10 ਰੁਪਈਆਂ ਦੇ ਵਿੱਚ ਅਸੀਂ ਝੂਟੇ ਲਵਾਂਗੇ ਹੁਣ ਗਾਹਾਂ। ਆਜੋ ਦੇਖਣੇ। ਤੇ ਠੀਕ ਆ ਜੀ, ਅਸੀਂ ਹੁਣ ਚੱਲੇ ਆ ਅੱਗੇ। ਹੁਣ ਕਿਸ਼ਤੀ ਦੇ ਵਿੱਚ ਝੂਟੇ ਲੈਣੇ ਆ, ਦੇਖਦੇ ਉਹਨਾਂ ਦਾ ਕੀ ਪ੍ਰਾਈਜ਼ ਆ ਤੇ ਲੈਂਦੇ ਆ ਨਜ਼ਾਰੇ ਤੇ ਤੁਹਾਨੂੰ ਵੀ ਦਵਾਉਂਦੇ ਆ ਨਾਲ। ਭੀੜ ਬਹੁਤ ਜ਼ਿਆਦਾ, ਭੀੜ ਬਹੁਤ ਜ਼ਿਆਦਾ ਹੈ, ਪਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ। ਰਾਜਾ ਸਾਹਿਬ ਮਹਾਰਾਜ ਜੀ ਦੇ ਮੇਲੇ ਤੇ ਵਾਕਈ ਬਹੁਤ ਰਸ਼ ਹੁੰਦਾ ਆ ਤੇ ਸੰਗਤ ਬਹੁਤ, ਲੰਗਰ ਵੀ ਬਹੁਤ ਜ਼ਿਆਦਾ ਲੱਗੇ ਹੋਏ ਸੀਗੇ ਇੱਥੇ। ਫੈਂਟਾ, ਕੋਲਡ ਡਰਿੰਕ ਵਗੈਰਾ ਸਾਰੀਆਂ ਜਿੰਨੀਆਂ ਵੀ ਹੁੰਦੀਆਂ ਉਹਨਾਂ ਦੇ ਲੰਗਰ, ਫਿਰ ਆਈਸਕ੍ਰੀਮ ਦੇ ਲੰਗਰ, ਫਿਰ ਬਨਾਨਾ ਸ਼ੇਕ ਦੇ ਲੰਗਰ, ਮਤਲਬ ਟੋਟਲੀ ਲੀਚੀਆਂ ਦੇ ਲੰਗਰ, ਹਰ ਇੱਕ ਚੀਜ਼ ਦਾ ਲੰਗਰ ਲੱਗਾ ਹੋਇਆ ਸੀ ਇੱਥੇ। 50 ਰੁਪਏ ਦੀ ਇੱਕ ਟਿਕਟ, ਆਪਾਂ ਲਵਾਂਗੇ ਤਿੰਨ ਟਿਕਟਾਂ। ਲਓ ਜੀ, ਇੱਥੇ ਟਿਕਟਾਂ ਬਾਏ ਹੁੰਦੀਆਂ। ਹਾਈ ਟਿਕਟ, ਟਿਕਟਾਂ ਮਿਲ ਗਈਆਂ ਆ, ਕਿਸ਼ਤੀ ਦੇ ਵਿੱਚ ਜਾਵਾਂਗੇ। ਇੱਥੇ ਰਾਜਾ ਸਾਹਿਬ ਮਹਾਰਾਜ ਦੀ ਇੱਕ ਹੋਰ ਖਾਸੀਅਤ ਆ, ਇੱਥੇ ਲੋਕ ਅਸੀਂ ਆਪਣੀਆਂ ਬਾਹਰ ਜਾਣ ਦੀਆਂ ਦੁਆਵਾਂ ਲੈ ਕੇ ਬਹੁਤ ਆਉਂਦੇ ਤੇ ਬਹੁਤ ਜਾਣਿਆਂ ਦੇ ਵੀਜ਼ੇ ਲੱਗਦੇ ਆ, ਤਾਂ ਜਿਨ੍ਹਾਂ ਦੇ ਵੀਜ਼ੇ ਲੱਗਦੇ ਆ ਤੇ ਪੂਰਾ ਜਹਾਜ਼ ਚੜਾ ਕੇ ਜਾਂਦੇ ਆ ਇੱਥੇ। ਹਾਂ, ਉੱਪਰ ਜਾ ਕੇ ਦਿਖਾਵਾਂਗੇ ਪੂਰੀ ਐਕਸਾਈਟਮੈਂਟ ਪੂਰੀ। Nigeria, America, England, Canada ਵਾਲਿਆਂ ਨੂੰ ਵੀ ਦਿਖਾਏ ਜਾਣਗੇ ਇੰਡੀਆ ਦੇ ਨਜ਼ਾਰੇ। ਚਲੋ ਮਹਾਰਾਜ,
ਨਜ਼ਾਰੇ ਲੈਣ ਲਈ ਇੰਡੀਆ ਜਾਓ, ਇੰਡੀਆ ਜਿਆਦਾ ਨਜ਼ਾਰੇ ਮਿਲਣਗੇ, ਹੋਰ ਕਿਤੇ ਨਹੀਂ।
ਪਹਿਲਾਂ ਲਿਸਟ ਤਿਆਰ ਕਰੋ ਮੇਲਿਆਂ ਦੀ।
ਝੂਲੇ ਲੈਣ ਲੱਗੇ ਆ ਜੀ, ਝੂਲੇ। ਗਾਇਸ ਵੀਰੇ, ਮੈਂ ਵੀ ਹਾਂ। ਗਾਇਸ ਵੀਰੇ, ਮੇਰਾ ਦਿਲ ਬਹੁਤ ਘਬਰਾਉਂਦਾ ਪਿਆ।
ਤੇ ਬਹੁਤ ਜ਼ਿਆਦਾ ਡਰ ਲੱਗਦਾ ਪਿਆ।
ਹੁਣ ਲੱਗ ਪਈ ਮੈਨੂੰ ਘਬਰਾਹਟ।
ਆ
ਬਹੁਤ ਬਸ ਹੁੰਦੀ ਜੀ।
ਬਸ ਹੋਈ ਗਏ।
ਭਾਜੀ ਕੀ ਹੋਇਆ? ਥੋੜਾ ਘਬਰਾ ਗਏ ਆ।
ਕਿ ਕਿਸੇ ਝੂਟੇ ਲੈਣ ਤੋਂ ਬਾਅਦ ਦਾ ਸਫ਼ਰ।
ਭਾਜੀ ਮੈਨੂੰ ਚੱਕਰ ਆਉਣ ਲੱਗ ਪਿਆ,
ਗੋਲੀ ਲੈ ਕੇ ਆਓ ਗੋਲੀ।
ਖਾਧਾ ਪੀਤਾ ਬਾਹਰ ਨੂੰ ਆਉਂਦਾ, ਖਾਧਾ ਪੀਤਾ ਬਹੁਤ ਜ਼ਿਆਦਾ ਔਖਾ ਹੈ। ਆਹ ਮੁੰਡਾ ਵੀ ਹੱਸਦਾ ਵੇਖ ਲਓ।
ਸਾਰੇ ਆਲਾ ਦੁਆਲਾ ਕਰਦਾ ਇੱਕ ਵਾਰ ਹੋਰ ਲੈ।
ਸੱਚੀ ਦੱਸਾਂ ਕਿਸ਼ਤੀ ਦਾ ਐਕਸਪੀਰੀਅੰਸ ਇੰਨਾ ਜ਼ਿਆਦਾ ਟਫ ਸੀ ਨਾ ਮੇਰੇ ਤੇ, ਮੈਂ ਬਹੁਤ ਘੱਟੋ ਘੱਟ 3 ਸਾਲ ਬਾਅਦ ਮੈਂ ਐਕਸਪੀਰੀਅੰਸ ਕੀਤਾ। ਇਸ ਤੋਂ ਬਾਅਦ ਤਾਂ ਮੇਰਾ ਬੁਰਾ ਹਾਲ ਹੋ ਗਿਆ ਯਾਰ, ਸੱਚੀ ਯਾਰ ਜਾਨ ਲੈ ਲਈ ਸੀ ਬੰਦੇ ਨੇ 50 ਰੁਪਏ ਦੇ ਵਿੱਚ, 50 ਰੁਪਏ ਦੀ ਜ਼ਿੰਦਗੀ ਹੋ ਗਈ ਸੀ। ਅੱਗੇ ਹੁਣ ਚੱਲਦੇ ਆ, ਅੱਗੇ ਦੇਖਦੇ ਆ ਹੁਣ ਕਿੰਨਾ ਕਿੰਨਾ ਖੌਫਨਾਕ ਨਜ਼ਾਰੇ। ਤੇ ਰਾਜਾ ਸਾਹਿਬ ਮਹਾਰਾਜ ਦੀ ਇੱਕ ਹੋਰ ਖਾਸੀਅਤ ਹੈ, ਇੱਥੇ ਲੋਕ ਨਾ ਆਪਣੀਆਂ ਦੁਆਵਾਂ ਲੈ ਕੇ ਆਉਂਦੇ ਆ ਤੇ ਦੁਆਵਾਂ ਮਨੋਕਾਮਨਾ ਇੰਨੀਆਂ ਜ਼ਿਆਦਾ ਪੂਰੀਆਂ ਹੁੰਦੀਆਂ ਕਿ ਇੱਥੇ ਲੋਕ ਨਾ ਜਹਾਜ਼ ਚੜਾਉਂਦੇ ਆ। ਜਦੋਂ ਜਹਾਜ਼ ਚੜਾਉਂਦੇ ਆ, ਜਿਨ੍ਹਾਂ ਦੇ ਬਾਹਰਲੇ ਕੰਮ ਬਣਦੇ ਆ, ਇੱਥੇ ਤੁਹਾਨੂੰ ਪਤਾ ਹੀ ਆ ਇੱਥੇ ਜਿਸ ਹਿਸਾਬ ਨਾਲ ਭੀੜ ਵਾ, ਰਸ਼ ਆ, ਤੇ ਲੋਕਾਂ ਦੀ ਸਾਰੀਆਂ ਦੁਆਵਾਂ ਪੂਰੀਆਂ ਹੁੰਦੀਆਂ ਇਸੇ ਕਰਕੇ ਆ। ਮੰਨਿਆ ਜਾਂਦਾ ਆ ਕਿ ਕਹਿੰਦੇ ਰਾਜਾ ਸਾਹਿਬ ਮਹਾਰਾਜ ਜੀ ਦਾ ਨਾਮ ਸੀਗਾ ਸ਼੍ਰੀ ਨਾਭ ਕਮਲ ਜੀ, ਤੇ ਉਹਨਾਂ ਨੇ ਇੰਨੀ ਬੰਦਗੀ ਕੀਤੀ, ਉਹਨਾਂ ਨੇ ਅਕਾਲ ਪੁਰਖ ਨੂੰ ਜਦੋਂ ਪਾਲਿਆ ਤੇ ਉਹਨਾਂ ਨੇ ਅਕਾਲ ਪੁਰਖ ਨੂੰ ਨਾਮ ਦਿੱਤਾ ਰਾਜਾ। ਤੇ ਉਹ ਇੰਨੀ ਜ਼ਿਆਦਾ ਬੰਦਗੀ ਕਰਦੇ ਸੀ, ਰਾਜਾ ਨਾਮ ਇੰਨਾ ਜਪਦੇ ਸੀਗੇ ਆਪਣੇ ਅਕਾਲ ਪੁਰਖ ਨੂੰ ਜਦੋਂ ਕਹਿੰਦੇ ਸੀਗੇ ਤਾਂ ਲੋਕਾਂ ਨੇ ਉਹਨਾਂ ਨੂੰ ਹੀ ਰਾਜਾ ਕਹਿਣਾ ਸ਼ੁਰੂ ਕਰ ਦਿੱਤਾ ਤੇ ਅੱਜ ਉਹਨਾਂ ਦਾ ਨਾਮ ਹੋ ਗਿਆ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ। ਇਹ ਬੰਗਿਆਂ ਦੇ ਵਿੱਚ ਸਥਿਤ ਆ। ਹਰ ਸੰਡੇ ਬਿਨਾਂ ਮੇਲੇ ਤੋਂ ਵੀ ਇੱਥੇ ਇੰਨੀ ਜ਼ਿਆਦਾ ਭੀੜ ਹੁੰਦੀ ਆ, ਇੰਨੀਆਂ ਰੌਣਕਾਂ ਹੁੰਦੀਆਂ, ਇੰਨੇ ਲੋਕਾਂ ਦੀਆਂ ਦੁਆਵਾਂ ਪੂਰੀਆਂ ਹੁੰਦੀਆਂ ਆ ਤੇ ਸਭ ਨੂੰ ਆਉਣਾ ਚਾਹੀਦਾ ਆ ਪਰਮਾਤਮਾ ਦੇ ਦਰ ਤੇ। ਪਿੱਛੇ ਬਹੁਤ ਜ਼ਿਆਦਾ ਸ਼ੋਰ ਵਾ ਕਿਉਂਕਿ ਚੰਡੋਲ ਲੱਗੇ ਹੋਏ ਆ ਤੇ ਪਿੱਛੇ ਟ੍ਰੇਨਾਂ ਚੱਲਦੀਆਂ ਹੋਈਆਂ ਆ, ਪੂਰੀਆਂ ਸਟੇਸ਼ਨ ਵਾਲੀ ਫੀਲਿੰਗ। ਇੱਧਰ ਵੀ ਕਿਸ਼ਤੀ, ਉੱਧਰ ਵੀ ਕਿਸ਼ਤੀ, ਕਿਸ਼ਤੀ ਉੱਪਰ ਚੰਡੋਲ,
ਪੂਰਾ ਬਣਿਆ ਮਾਹੌਲ।
ਪੂਰਾ ਬਣਿਆ ਮਾਹੌਲ ਜੀ, ਪੂਰਾ ਖੌਫਨਾਕ ਬਣਿਆ ਮਾਹੌਲ।
ਤੁੱਕ ਬਣ ਕੇ।
ਟਰਾਈ ਰੱਖ ਰਿਹਾ ਕਿ ਜਦੋਂ ਟਫ ਆ ਇਹ ਬਹੁਤ ਜ਼ਿਆਦਾ, ਮੈਂ ਤਾਂ ਨਹੀਂ ਕਰੂੰਗਾ, ਮੈਂ ਆਪਣੇ ਜ਼ਿਆਦਾ ਦੋਸਤਾਂ ਨੂੰ ਪੁੱਛਾਂ ਮੈਂ ਵੀ ਕਰਨਾ ਹੈ। ਇਹ ਭਾਈ ਹੁਣੀ ਵੀ ਜਵਾਬ ਦੇ
ਕਰਾਂਗੇ ਤਾਂ ਦੁਬਾਰਾ ਕਿਸ਼ਤੀ 'ਚ ਲਵਾਂਗੇ।
ਕਿਸ਼ਤੀ ਜਾਣ ਨੂੰ ਤਿਆਰ ਵਾ, ਇਹ ਨਹੀਂ ਜਾਣ ਤਿਆਰ। ਇਹ ਪੂਰਾ 90 ਡਿਗਰੀ ਤੇ ਹੋ ਜਾਂਦਾ ਹੈ।
ਮੈਂ ਤਾਂ ਕਹਿ ਰਿਹਾ
ਘੁੰਮ ਗਿਆ ਪੂਰਾ ਜੀ। ਲਓ ਜੀ ਮੇਰੇ
ਪਿਆਰੇ ਦਰਸ਼ਕੋ,
ਮੇਰੇ ਵੀਰੋ, ਮੇਰੇ ਪਿਆਰੇ ਦਰਸ਼ਕੋ,
ਪਿਆਰੇ ਦਰਸ਼ਕ ਪੁੱਠੇ ਲੰਮ ਕੇ ਹੋਏ।
ਪਤਾ ਨਹੀਂ ਕੀ ਮਾਹੌਲ ਬਣਿਆ ਹੋਣਾ ਉਹਦੇ ਅੰਦਰ ਝੂਟੇ ਦੇ। ਚੰਡੋਲ ਹੋ ਗਿਆ ਫੁੱਲ ਪੂਰਾ ਲੱਗਦਾ, ਬਾਰੀ ਅਗਲੀ ਵਾਰ ਤੇ ਆਉਂਗੀ।
ਪੈ ਗਏ ਆ ਚੰਡੋਲ ਚ, ਦੇਖਦੇ ਆ ਕੀ ਬਣਦਾ ਕੀ ਨਹੀਂ। ਫਿਲਹਾਲ ਤਾਂ ਹਲੇ ਠੀਕ ਆ, ਬਾਕੀ ਦੇਖਦੇ ਉੱਪਰ ਜਾ ਕੇ। ਹੌਲੀ ਹੌਲੀ ਉੱਪਰ ਜਾ ਰਹੇ ਆ, ਆਲੇ ਦੁਆਲੇ ਮਾਹੌਲ ਦਿਖਾਓ।
ਨਹੀਂ
ਰੱਬ ਰਾਖਾ ਮਿੱਤਰਾਂ ਦਾ। ਅੱਗੇ
ਆ ਬੈਠ।
ਸੰਦੀਪ ਇੱਧਰ ਹੀ ਸਾਈਡ ਆ ਜਾ ਓਏ, ਸੰਦੀਪ ਇੱਧਰ ਹੀ ਸਾਈਡ ਆ ਜਾ ਓਏ। ਉਹ ਮੈਨੂੰ ਪੈਰ ਰੱਖ ਲੈਂਦੇ ਭਰਾ।
ਹੁਣ ਦੱਸ ਮਿੱਤਰਾ। ਆ ਮਹਾਰਾਜ ਦੇ ਡੇਰੇ ਤੇ ਨਜ਼ਾਰੇ। ਇੱਧਰ ਦੇਖੋ ਜੀ, ਪੂਰਾ ਸਹਿਮਿਆ ਹੋਇਆ।
ਮੰਮੀ ਫਿਲਹਾਲ ਤਾਂ ਕੁਛ ਨਹੀਂ ਹੋ ਰਿਹਾ, ਤੀਜੇ ਚੌਥੇ ਗੇੜੇ ਵਿੱਚ ਮੇਰਾ ਕੋਈ ਭਰੋਸਾ ਨਹੀਂ। ਵਾਹਿਗੁਰੂ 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 ਵਾਹਿਗੁਰੂ।
ਰਾਜਾ ਬਲੀ ਕਰ ਭਲੀ,
ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ।
ਇੰਜੋਏ ਕਰ ਗੱਲਾਂ ਨੂੰ।
ਵਾਲਾ ਨੇ ਮੋਰੇ ਤੇ ਜੀ ਆ
ਮੈਂ
ਗੱਲਾਂ ਕਰੋ ਫੇਰ ਹੀ ਲਾ ਦੱਸ ਓਏ। ਹੈਲੋ ਹੈਲੋ,
ਕਿੱਦਾਂ ਦੀ ਫੀਲਿੰਗ ਆ ਰਹੀ ਆ?
ਮੈਂ ਕਿਹਾ ਬਾਈ ਜੀ ਇਹ ਚ ਡਰ ਨਹੀਂ ਲੱਗਦਾ, ਪਹਿਲੀ ਵਾਰ ਰਾਜਾ ਮਹਾਰਾਜ ਦੀ ਕਿਰਪਾ ਹੋ ਗਈ, ਰਾਜਾ ਜੀ ਕਿਰਪਾ ਹੋਈ ਰਾਜਾ ਜੀ ਦੀ, ਇਸ ਕਰਕੇ ਡਰ ਨਹੀਂ ਲੱਗਦਾ। ਮੈਂ ਬਹੁਤ ਬੈਠਾ ਚੰਡੋਲਾਂ ਦੇ ਵਿੱਚ।
ਹੁਣ ਲੱਗੇਗਾ।
ਦਰਬਾਰ ਦੀ ਬਣਾਈ ਆ ਰੋਕ ਦੇ, ਆ ਰੋਕ ਲਾ ਉੱਪਰ।
ਮੇਨ ਸਰ ਸੈਮ ਬ్రో
ਸੈਮ
ਥੱਲੇ ਖੜੇ ਹੋਏ ਆ।
ਸੈਮ ਓਏ ਸੈਮ, ਸੁਣਦਾ ਹੀ ਨਹੀਂ।
ਲੈ ਵੀ ਆ ਗਏ ਬੰਦੇ ਝੂਟੇ ਲੈ ਕੇ। ਦੱਸੋ ਬਈ, how are your experience?
ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਭਾਜੀ ਐਕਸਪੀਰੀਅੰਸ ਮੈਂ ਕਿਹਾ ਪਹਿਲੀ ਵਾਰੀ ਏਦਾਂ ਦਾ ਨਜ਼ਾਰਾ ਆਇਆ ਮੈਨੂੰ। ਬਾਕੀ ਥਾਂ ਤੇ ਮੈਂ ਡਰਿਆ ਨਾ, ਇਸ ਥਾਂ ਤੇ ਕਿਰਪਾ ਰਹੀ ਰਾਜਾ ਦੀ, ਮਹਾਰਾਜ ਜੀ ਦੀ, ਰਾਜਾ ਮਹਾਰਾਜ।
ਵਧੀਆ ਲੱਗਾ? ਚਲੋ ਵਧੀਆ ਫਿਰ ਤਾਂ। ਤੁਹਾਡਾ ਕਿੱਦਾਂ ਐਕਸਪੀਰੀਅੰਸ ਰਿਹਾ?
ਆਪਾਂ ਨੂੰ ਹਰ ਸਾਲ ਦੀ ਵਾਰੀ, ਹਰ ਸਾਲ ਬਾਅਦ
ਬੋਤਲ ਗਿਆ, ਬੋਤਲ ਗਿਆ, ਝੂਟੇ ਬੋਤਲ ਗਿਆ ਜੀ।
ਇਹ ਜੀ ਚੱਕਰ ਜੇ ਆਉਣ ਲੱਗ ਪਏ, ਦਿਮਾਗ ਕੰਟਰੋਲ 'ਚ ਹੈ ਨਹੀਂ ਮੇਰੇ ਹੁਣ।
ਪਤਾ
ਵਧੀਆ ਰਿਹਾ,
ਦਿਮਾਗ ਕੰਟਰੋਲ ਚ ਹੈ ਨਹੀਂ ਜੀ,
ਤੇ ਹਰ ਸਾਲ ਜਿੱਦਾਂ
ਵਧੀਆ ਹਰ ਸਾਲ ਦੀ ਤਰ੍ਹਾਂ ਜਾਣੀ ਕਿ ਮਜ਼ਾ ਆਇਆ, ਪਰ ਥੋੜ੍ਹੇ ਥੋੜ੍ਹੇ ਚੱਕਰ ਆ ਰਹੇ ਆ,
ਥੋੜੇ ਥੋੜੇ ਚੱਕਰ, ਹਾਂ
ਫਿਰ ਵੀ ਵਧੀਆ ਹੈ। ਕੰਟਰੋਲ 'ਚ ਹੈ ਨਹੀਂ ਇਸ ਟਾਈਮ ਦਿਮਾਗ ਮੇਰੇ, ਫੀਲਿੰਗ
ਜੀਪ ਵਗੈਰਾ
ਚੱਕਰ ਆ ਰਹੇ ਨੇ ਭਰਾ ਉਹਨਾਂ ਨੂੰ ਚੱਕਰ ਆ ਰਹੇ ਨੇ।
ਬਦਲਾ ਗਈ।
ਐਕਸਪੀਰੀਅੰਸ ਕਹਿੰਦੇ ਵਧੀਆ ਸੀਗਾ। ਉੱਪਰ ਵੀ ਮਾਹੌਲ ਕਿੱਦਾਂ ਦਾ ਦਿਖ ਰਿਹਾ ਸੀ?
ਬਹੁਤ ਵਧੀਆ, ਐਨ ਘੈਂਟ।
ਮੈਂ ਕਿਹਾ ਭਾਜੀ
ਕੋਈ ਇੱਦਾਂ ਦਾ ਟਾਈਮ ਵੀ ਹੁੰਦਾ ਸੀਗਾ ਜਦੋਂ ਇਹ ਚੰਡੋਲ ਪੈਰਾਂ ਨਾਲ ਚੱਲਦੇ ਹੁੰਦੇ ਸੀਗੇ ਤੇ ਉੱਪਰ ਦੋ ਦੋ ਬੰਦੇ ਚੜ੍ਹਦੇ ਹੁੰਦੇ ਸੀਗੇ ਨਾਲ ਤੇ ਉਹਨੀ ਪੈਰਾਂ ਦੇ ਨਾਲ ਚਲਾਉਣਾ ਤੇ ਸਾਰੇ ਜਾਣੇ ਮਤਲਬ ਨਜ਼ਾਰੇ ਲੈਂਦੇ ਸੀਗੇ ਨਾ, ਉਸ ਵੇਲੇ ਇੰਜੋਏ ਕਰਦੇ ਸੀ। ਉਹ ਟਾਈਮ ਨਿਕਲ ਗਿਆ, ਹੁਣ ਤਾਂ ਮੋਟਰਾਂ ਲੱਗ ਗਈਆਂ ਤੇ ਸਾਈਜ਼ ਵੀ ਵਾਧੇ ਵੱਡੇ ਹੋ ਗਏ। ਆਹ ਦੇਖ ਲਓ, ਮੇਲਾ 24 ਘੰਟੇ ਚੱਲਦਾ। ਹੁਣ ਕੱਲ੍ਹ ਨੂੰ ਵੀ ਪੂਰਾ ਦਿਨ ਤੇ ਪੂਰੀ ਰਾਤ ਰਹੂਗਾ ਮੇਲਾ ਤੇ ਅੱਜ ਵੀ ਪੂਰੀ ਰਾਤ ਚੱਲਣਾ ਮੇਲਾ, ਪੂਰਾ ਦਿਨ ਤੇ ਪੂਰੀ ਰਾਤ ਮੇਲਾ ਚੱਲਦਾ ਰਹਿੰਦਾ। ਲੰਗਰ ਵੀ ਲੱਗ ਚੱਲਦੇ ਰਹਿੰਦੇ ਆ ਤੇ ਲੋਕੀ ਆਉਂਦੇ ਹੀ ਰਹਿੰਦੇ ਆ, ਜਾਂਦੇ ਰਹਿੰਦੇ, ਆਉਂਦੇ ਰਹਿੰਦੇ ਆ। ਭੀੜ ਬਹੁਤ ਜ਼ਿਆਦਾ, ਮੈਂ ਪਹਿਲੀ ਵਾਰੀ ਦੇਖੀ ਇੰਨੀ ਜ਼ਿਆਦਾ ਭੀੜ ਮੇਲੇ ਦੇ ਵਿੱਚ, ਫਸਟ ਟਾਈਮ ਆਇਆ ਇੱਥੇ। ਰੁਮਾਲ ਮੈਂ ਦੁਬਾਰਾ ਬੰਨ੍ਹ ਲਿਆ ਤੇ ਸੇਵਾਦਾਰ ਕਹਿੰਦੇ ਯਾਰ ਬੰਨ੍ਹ ਲੈ ਰੁਮਾਲ। ਮੈਂ ਕਿਹਾ ਚੱਲ ਦੁਬਾਰਾ ਬੰਨ੍ਹ ਲੈਂਦੇ ਆ, ਉੱਦਾਂ ਵੀ ਗੁਰੂ ਘਰ ਆਇਆ ਬੰਨ੍ਹਣਾ ਚਾਹੀਦਾ ਸੀਗਾ। ਮੈਨੂੰ ਲੱਗਾ ਬਾਹਰ ਕੋਈ ਚੱਕਰ ਨਹੀਂ, ਪਰ ਬੰਨ੍ਹਦੇ ਕਹਿੰਦੇ ਬੰਨ੍ਹ ਲਓ। ਤੇ ਮੈਂ ਗੱਲ ਕਰ ਰਿਹਾ ਸੀਗਾ ਕਿ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਭੀੜ ਆ, ਮੈਂ ਪਹਿਲੀ ਵਾਰੀ ਦੇਖਿਆ ਇੰਨਾ ਜ਼ਿਆਦਾ ਭਰਿਆ ਹੋਇਆ ਮੇਲਾ। ਨਹੀਂ ਤਾਂ ਮੈਨੂੰ ਲੱਗਦਾ ਜਿੱਦਾਂ ਨਾਨਕ ਗੁਰਦੁਆਰਾ ਜਿਹੜਾ ਉੱਥੇ ਜ਼ਿਆਦਾ ਭੀੜ ਹੁੰਦੀ ਆ, ਤੇ ਪਰ ਸਹੀ ਗੱਲ ਰਾਤ ਦਾ ਮਹਾਰਾਜ ਦੇ ਵਾਕਈ ਬਹੁਤ ਜ਼ਿਆਦਾ ਭੀੜ ਹੁੰਦੀ ਆ, ਬਹੁਤ ਜ਼ਿਆਦਾ ਰਸ਼ ਆ। 24 ਘੰਟੇ ਮੇਲਾ ਚੱਲਦਾ, ਸੰਗਤ ਦੇਖੋ ਫਿਰ ਵੀ ਭਰ ਭਰ ਗਿਆ। ਤੇ ਮੱਥਾ ਅਸੀਂ ਟੇਕ ਲਿਆ ਸੀਗਾ ਤੇ ਅੰਦਰ ਮੋਬਾਈਲ ਅਲਾਊਡ ਨਹੀਂ ਹੈਗੇ, ਹੋਣੇ ਵੀ ਨਹੀਂ ਚਾਹੀਦੇ, ਕਿਉਂਕਿ ਅਸੀਂ ਮਤਲਬ ਵੀਡੀਓ ਬਣਾਉਂਦੇ ਹਾਂ ਜਾਂ ਮੈਨੂੰ ਹੋਰ ਵੀ ਕਾਫੀ ਬਣਾਉਣ ਲੱਗ ਪੂੰਗੇ ਤਾਂ ਵਾਰੀ ਨਹੀਂ ਹੋਣੀ ਮੱਥਾ ਟੇਕਣ ਨੂੰ ਨਾ। ਇਸ ਕਰਕੇ ਉਹਨਾਂ ਨੇ ਮਨਾ ਹੀ ਕਰ ਦਿੱਤਾ ਵੀ ਤੁਸੀਂ ਵੀਡੀਓ ਵਗੈਰਾ ਨਹੀਂ ਬਣਾਉਣੀ, ਤੁਸੀਂ ਮੱਥਾ ਟੇਕੋ। ਤੇ ਮੱਥਾ ਟੇਕ ਕੇ ਬੰਦੇ ਫਿਰ ਸੰਗਤ ਨੂੰ ਬਾਹਰ ਕੋਈ ਕੱਢੀ ਜਾਂਦੇ ਆ ਤੇ ਜਿਹਨੀ ਪੰਡਾਲ 'ਚ ਬੈਠਣਾ ਪੰਡਾਲ 'ਚ ਬਹਿ ਜਾਂਦੇ ਆ, ਲੰਗਰ ਖਾਣਾ ਲੰਗਰ ਜਾਂਦੇ ਆ ਤੇ ਬਾਕੀ ਇੰਜੋਏ ਕਰਨ ਇੱਧਰ ਆਉਂਦੇ ਆ। ਤੇ ਕਹਿੰਦੇ ਜੀ ਟ੍ਰੇਨ 'ਚ ਬੈਠਣਾ ਅਸੀਂ, ਚਲੋ ਠੀਕ ਆ ਜੀ, ਹੁਣ ਆਪਾਂ ਟ੍ਰੇਨ 'ਚ ਚੱਲਦੇ ਆ।
ਟਿਕਟਾਂ ਇਹ ਦੁਬਾਰਾ ਫੇਰ ਉੱਥੇ ਦੇ ਦੇਣੀਆਂ।
ਲਓ ਜੀ, ਟਿਕਟਾਂ ਨੂੰ ਇਹ ਫਿਰ ਪਾੜ ਦਿੰਦੇ ਆ ਕਿਉਂਕਿ ਲੋਕੀ ਦੋ ਨੰਬਰ ਦਾ ਕੰਮ ਵੀ ਕਰਦੇ ਨੇ, ਬਾਰ-ਬਾਰ ਯੂਜ਼ ਕਰਕੇ ਬਾਰ-ਬਾਰ ਵੀ ਆ ਸਕਦੇ ਨੇ। ਠੀਕ ਆ ਭਾਈ।
ਟ੍ਰੇਨ ਆ ਗਈ ਓਏ।
ਟ੍ਰੇਨ ਦਾ ਮੇਨ ਡਰਾਈਵਰ ਦਾ ਸਲੂਟ ਮਾਰਨਾ ਨਹੀਂ। ਬਹਿ ਜਾਓ ਇੱਥੇ, ਬਹਿ ਜਾਓ।
ਟ੍ਰੇਨ 'ਚ ਬਹਿ ਗਏ ਆ ਤੇ ਹੁਣ ਇਹ ਟ੍ਰੇਨ ਛੋਟੀ ਜਿਹੀ ਟ੍ਰੇਨ ਆ ਤੇ ਹੁਣ ਇਹਦੇ ਵਿੱਚ ਲਵਾਂਗੇ ਨਜ਼ਾਰੇ।
ਪਰਾ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ ਓਏ।
ਟ੍ਰੇਨਾਂ ਦੇ ਨਜ਼ਾਰੇ।
ਉਹ ਕੋਣੀ ਮੋੜ ਆ ਗਿਆ ਓਏ,
ਕੁਣੀ ਮੋੜ ਆ ਗਿਆ, ਕੁਣੀ ਮੋੜ।
ਜੈ ਚੜਾਈਆਂ ਚੜਾਉਣ ਵਾਲੇ ਦਾ।
ਚੜਾਈਆਂ ਤਰਾਈਆਂ ਚੜਾਈਆਂ ਤਰਾਈਆਂ।
ਆਪਾਂ ਤਾਂ ਨਜ਼ਾਰੇ ਲੈਣ ਆਏ ਆ,
ਪੰਜਾਬ ਤੋਂ ਕੈਨੇਡਾ, ਪੰਜਾਬ ਤੋਂ ਕੈਨੇਡਾ।
ਨਜ਼ਾਰੇ ਲੈਣ ਆਏ ਆ ਜ਼ਿੰਦਗੀ ਦੇ। ਲਓ ਨਜ਼ਾਰੇ। ਵਾਹ, ਰੁਕ ਗਈ ਟ੍ਰੇਨ।
ਹੋ ਗਈ ਜੰਗਲ ਸਫਾਰੀ।
ਬਾਏ ਬਾਏ ਸਾਰਿਆਂ ਨੂੰ।
ਤੇ ਵਧੀਆ ਫਨ ਹੋਇਆ ਟ੍ਰੇਨ ਦਾ, ਵਧੀਆ ਸੀਗਾ। ਇਹ ਸੌਖਾ ਆ ਹਜੇ, ਇੰਨੀ ਪ੍ਰੋਬਲਮ ਨਹੀਂ ਹੈਗੀ ਬੱਚਿਆਂ ਵਾਲੇ ਆ ਛੋਟਾ। ਚਲੋ ਇੰਜੋਇਮੈਂਟ ਕਰਨੀ ਆ।
ਦਾ ਬੈਸਟ ਝੂਲਾ, ਦਾ ਬੈਸਟ ਝੂਲਾ ਹੈ।
ਤੇ ਹੁਣ ਅਸੀਂ ਚੱਲਦੇ ਹਾਂ ਅੰਦਰ ਨੂੰ ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਵਾਪਸ ਘਰ ਨੂੰ ਤੇ ਦਿਖਾਉਂਦੇ ਆ ਤੁਹਾਨੂੰ ਅਗਲਾ ਹੁਣ ਜੋ ਵੀ ਕਰਾਂਗੇ ਅਸੀਂ। ਥੋੜਾ ਟਾਈਮ ਲਈ ਅਸੀਂ ਵਿੱਚ 10 ਸ਼ਾਟ। ਮੈਂ ਹੁਣ ਸੱਪ ਮਾਰਾਂਗਾ। ਇਹ ਕਿਉਂ ਥੋੜਾ ਜਿਹਾ ਘੁੰਮ ਜਾ, ਘੁੰਮ ਜਾ। ਉਹ ਬੱਲੇ, ਚੁਣਤਾ ਉਹ ਦਿਖਾਉਣਾ ਸੀਗਾ ਬਾਬੇ, ਪਿੱਛੇ ਹੀ ਆ।
ਕਿੰਨੇ ਮਾਰੇ ਨਿਸ਼ਾਨੇ ਤੇ?
ਉਹ ਭਾਈ ਦੁਬਾਰਾ ਕਰੀ।
ਤੇ ਨਿਸ਼ਾਨੇ ਕਿੰਨੇ ਲਾਏ ਆ?
ਉਹ ਬੱਲੇ,
और की हुई गोली मार दूंगा।
ਲੈ ਵੀ ਹੁਣ ਮਨੀਸ਼ ਭਰਾ ਲਾਉਣ ਲੱਗਾ।
दो शॉट मैंने कर वो सिर्फ मेरी है, अगर किसी और की हुई तो गोली चला दूंगा।
ਓ ਮਿਸ ਹੋ ਗਿਆ। ਲੈ ਵੀ ਹੁਣ ਜੰਗਲ ਬ੍ਰਦਰ ਆਏ ਨੇ, ਇਹ ਪੂਰੇ ਆਰਮੀ ਦੀ ਟ੍ਰੇਨਿੰਗ ਲੈ ਕੇ। ਉਹ ਬੱਲੇ,
ਮੈਂ ਇੱਕ ਦੇ ਨਾਲ ਦੋ ਭੰਨੇ ਜੇ।
ਹਾਥੀ ਦਾ ਨਿਸ਼ਾਨਾ ਲਾਇਆ, ਐਲੀਫੈਂਟ ਦਾ, ਮੇਘ ਦਾ ਨਿਸ਼ਾਨਾ ਲਾਉਣ ਲੱਗੇ ਨੇ ਨੀਰਲ ਦਾ। ਲਓ ਜੀ, ਪਾਤੀ ਖੇ।
ਗਾਹ ਜੇ ਨਹੀਂ ਬਣੀ ਮੇਜ਼ ਤੇ ਨਿਸ਼ਾਨਾ ਹੈ।
ਨਿਸ਼ਾਨਾ ਲਾਇਆ, ਮੈਂ ਦੋ ਵਾਰੀ ਚੁੰਡਿਆ। ਮੈਂ ਓਲੰਪਿਕ 'ਚ ਜਾ ਸਕਦਾ, ਮੇਰੀ ਸਰਕਾਰ ਸੁਣ ਸਕਦੀ ਆ ਫਰਿਆਦ। ਹੁਣ ਅਸੀਂ ਜਾ ਰਹੇ ਹਾਂ ਕੜੇ ਪਾਉਣ, ਕੜੇ ਪਾਵਾਂਗੇ। ਲਓ ਬਈ, ਭਾਜੀ ਉਹਨਾਂ ਨਾਲ ਹੋ ਗਈ ਆ ਗੱਲਬਾਤ, ਕੜੇ ਹੁਣ ਪਾਉਣਗੇ, ਪਹਿਲੇ ਪਾਉਣਗੇ, ਮੈਂ ਬਾਅਦ 'ਚ ਦੇਖਦਾ। ਆਪਣਾ ਹਿੱਸਾ ਮਿਲ ਗਿਆ ਆ। ਚਲੋ ਬਈ, ਸ਼ੁਰੂਆਤ ਕਰੋ। ਲਓ ਲਓ ਜੀ, ਭਰਾ ਹੋਣੀ ਕਹਿੰਦੇ 50 ਰੁਪਏ ਦੇ ਜਾ ਰਹੇ ਨੇ। 50 ਕੀ, ਇਹ ਤਾਂ ਕੱਖ ਵੀ ਨਹੀਂ ਪੱਲੇ ਪਿਆ। ਮੇਰੇ ਹਿਸਾਬ ਨਾਲ ਕੋਲਗੇਟ ਲਓ, ਬੁਰਸ਼ ਦੀ ਲੋੜ ਵਾ ਤੁਹਾਨੂੰ ਕੋਲਗੇਟ ਦੀ। ਲਓ ਜੀ, ਇਹ ਜੀ ਉਜਾਲਾ ਲੈਣ ਜੋਗੇ ਵੀ ਨਹੀਂ ਰਹੇ। ਓ ਲਓ ਜੀ, ਹੁਣ ਮੇਰੀ ਵਾਰੀ। ਮੈਨੂੰ ਮਿਲੇ ਨੇ 3 ਸ਼ਾਟ। ਮੈਂ ਪਹਿਲਾਂ ਕਰੂੰਗਾ 20 ਰੁਪਏ ਦੇ ਟਰਾਈ।
ਬਹੁਤ ਜ਼ਿਆਦਾ ਤੇ ਪੈਸੇ ਦੇ ਲਾਲਚੀ ਅਸੀਂ, ਪੈਸੇ ਪਿੱਛੇ ਭੱਜਾਂਗੇ।
ਫਰੂਟੀ ਫਰੂਟੀ ਫਰੂਟੀ।
ਫਰੂਟੀ, ਫਰੂਟੀ ਦਾ ਸੇਵਾ ਇੱਥੇ ਫ੍ਰੀ ਕੋ ਮਿਲੀ ਆ। ਕੱਖ ਨਹੀਂ ਮਿਲਿਆ। ਅਸੀਂ ਹੁਣ ਐਕਟੀਵਿਟੀ ਲਗਭਗ ਕਾਫੀ ਕਰ ਲਈ ਆ ਤੇ ਹੁਣ ਅਸੀਂ ਸੋਚਦੇ ਆ ਅੰਦਰ ਹੋ ਕੇ ਤੇ ਜਾਈਏ ਵਾਪਸ। ਅਸੀਂ ਹੁਣ ਭਰਾ ਹੋਣੀ ਕਹਿੰਦੇ ਭੁੱਖ ਲੱਗ ਗਈ ਆ ਲੰਗਰ ਦੀ, ਤੇ ਲੰਗਰ ਖਾਣ ਚੱਲੇ ਆ। ਚਲੋ ਜੀ, ਅਸੀਂ ਚਲੀਏ ਲੰਗਰ ਤੇ। ਅੱਜ ਇੱਥੇ ਜੀ ਬੀਬੀਆਂ ਸਾਡੀਆਂ ਲੱਗੀਆਂ ਹੋਈਆਂ ਨੇ ਮਾਵਾਂ ਬਣਾਉਣ ਫੁਲਕੇ ਪ੍ਰਸ਼ਾਦੇ ਸੰਗਤ ਦੇ ਲਈ। ਇੱਥੇ ਬਣ ਰਿਹਾ ਜੀ ਪ੍ਰਸ਼ਾਦਾ ਤੇ ਅਲੱਗ-ਅਲੱਗ ਤਵੀਆਂ ਲੱਗੀਆਂ ਹੋਈਆਂ ਆ ਤੇ ਸਵੇਰ ਤੋਂ ਸ਼ਾਮ ਤੇ ਹੁਣ ਇਹਨਾਂ ਦੀਆਂ ਮੈਨੂੰ ਸ਼ਿਫਟ ਦੇ ਹਿਸਾਬ ਨਾਲ ਕੰਮ ਕਰਦੇ ਨੇ ਕਿ 24 ਘੰਟੇ ਚੱਲਦਾ ਹੈ ਲੰਗਰ ਇੱਥੇ, 24 ਘੰਟੇ ਮੇਲਾ ਹੈ। ਤੇ ਆ ਤੁਸੀਂ ਦੇਖ ਸਕਦੇ ਆ ਲੱਗੀ ਹੋਈਆਂ ਨੇ ਸਾਰੇ, ਕੋਈ ਆਟਾ ਗੁੰਨ ਰਿਹਾ ਹੈ, ਕੋਈ ਬੇਲ ਰਿਹਾ ਤੇ ਕੋਈ ਥਲ ਰਿਹਾ ਆ ਤੇ ਸਾਰੇ ਰੱਬ ਦੇ ਦਰਬਾਰ ਤੇ ਆ ਕੇ ਸੇਵਾ ਦਾ ਆਨੰਦ ਲੈ ਰਹੇ ਨੇ। ਆਜੋ ਜੀ, ਹੁਣ ਚੱਲਦੇ ਆ ਅੰਦਰ, ਆਪਾਂ ਵੀ ਲੰਗਰ ਖਾ ਲਈਏ, ਭੁੱਖ ਲੱਗ ਗਈ ਆ। ਫਿਰ ਉਸ ਤੋਂ ਬਾਅਦ ਅਸੀਂ ਘਰ ਨੂੰ ਵੀ ਜਾਵਾਂਗੇ। ਚਲੋ ਚਲੀਏ। ਲੋ ਜੀ, ਅਸੀਂ ਪ੍ਰਸ਼ਾਦਾ ਛਕ ਲਿਆ ਆ, ਮੱਥਾ ਅਸੀਂ ਟੇਕ ਲਿਆ ਸੀਗਾ। ਅੰਦਰ ਮੋਬਾਈਲ ਅਲਾਊਡ ਨਹੀਂ ਸੀਗਾ ਯੂਜ਼ ਕਰਨਾ, ਇਸ ਕਰਕੇ ਆਪਾਂ ਦਿਖਾ ਨਹੀਂ ਸਕੇ। ਦਰਸ਼ਨ ਮਹਾਰਾਜ ਜੀ ਦੇ ਹੋ ਗਏ ਸੀਗੇ, ਸਾਰਾ ਕੁਝ ਵਧੀਆ ਹੋ ਗਿਆ ਤੇ ਪੂਰਾ ਫਨ ਕੀਤਾ, ਇੰਜੋਏ ਕੀਤਾ ਸਾਰਿਆਂ ਨਾਲ, ਲੰਗਰ ਵੀ ਖਾ ਲਿਆ ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ ਘਰ। ਤੇ ਅੱਜ ਦਾ ਦਿਨ ਵਧੀਆ ਰਿਹਾ ਤੇ ਵਧੀਆ ਦਰਸ਼ਨ ਹੋਏ ਆ। ਚਲੋ ਠੀਕ ਆ ਜੀ, ਹੁਣ ਅਸੀਂ ਚੱਲਦੇ ਹਾਂ। ਬਾਏ ਬਾਏ ਸਾਰਿਆਂ ਨੂੰ। ਵਲੌਗ ਪੂਰਾ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਸਾਡਾ ਚੈਨਲ ਗਰੋ ਹੋਊਗਾ ਤੇ ਅਸੀਂ ਹੋਰ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਤੇ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ ਤੇ।